ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਭਾਣਾ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਪੰਜ ਤਾਂ ਗਾਵਾਂ ਦਿਖਾਊਂਗਾ ਦੁੱਧ ਵਾਲੇ ਪੱਖ ਤੋਂ। ਰੇਟ ਸ਼ੁਰੂ ਹੋ ਜਾਣਗੇ ਬਾਈ ਦੱਸਦਾ ਸੀ ਪੰਤਾਲੀ ਹਜ਼ਾਰ ਤੋਂ ਅੱਸੀ ਹਜ਼ਾਰ ਤੱਕ ਲਾਸਟ ਭਾ। ਤੇ ਇਧਰਲੇ ਪਾਸੇ ਦੋ ਹੀਫਰ ਵੀ ਖੜੀਆਂ, ਆਪਾਂ ਸ਼ੁਰੂਆਤ ਹੀ ਇਹਨਾਂ ਤੋਂ ਕਰਾਂਗੇ ਵੀਡੀਓ ਦੀ, ਕਿਉਂਕਿ ਦੋ ਵੱਛੀਆਂ ਜਿਹਦੇ ਚ ਇੱਕ ਜਰਸੀ ਤੇ ਇੱਕ ਐਚ ਐਫ। ਕਿਸਮ ਦੀ ਤਸੱਲੀ ਕਰਨ ਦੀ ਲੋੜ ਲੱਗਦੀ ਕਰਕੇ ਦੱਸ। ਜਸਵੰਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਆਪਾਂ ਸੱਤ ਨਗ ਦਿਖਾਵਾਂਗੇ।
ਹਾਂ ਬਾਈ, ਨਗ ਤਾਂ ਨੌ ਸੀਗੇ, ਦੋ ਵੇਚ ਸੁਬਾਹ ਚ ਬਾਈ।
ਠੀਕ ਹੈ, ਜਿਹੜੀ ਇੱਧਰ ਵੱਛੀ ਖੜੀ ਦੰਦੋਂ ਕਿਵੇਂ ਬਾਈ,
ਇਹ ਦੰਦੋਂ ਖੀਰੀ ਆ ਬਾਈ, ਬਾਰਾਂ ਮਹੀਨਿਆਂ ਦੀ ਆ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਾਈ ਜੀ ਬੱਤੀ ਹਜ਼ਾਰ ਰੁਪਈਆ।
ਠੀਕ ਹੈ, ਤੋਰ ਦਈਏ ਦੋਸਤੋ।
ਹਾਂਜੀ
ਬੱਤੀ ਹਜ਼ਾਰ ਰੇਟ ਹੈ, ਦੰਦੋਂ ਬਾਈ ਦੱਸਦਾ ਵੀ ਖੀਰੀ ਹੈ, ਢਾਂਚਾ ਰੰਗ ਰੂਪ ਸੋਹਣਾ ਹੈ, ਬਰੀਡ ਕੁਆਲਿਟੀ ਇਹਦੀ ਦੇਖ ਲਓ, ਬਾਕੀ ਕੋਲੋਂ ਆ ਕੇ ਪਾਸ ਕਰਿਓ। ਇਹਦਾ ਰੇਟ ਬੱਤੀ ਹਜ਼ਾਰ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਵੱਛੀ ਦਿਖਾ ਰਹੇ ਹਾਂ। ਇਸ ਤੋਂ ਅੱਗੇ ਜਰਸੀ ਚ ਪੈਂਦੀ ਵੱਛੀ, ਇਹ ਵੀ ਦੰਦੋਂ ਖੀਰੀ ਹੈ ਬਾਈ।
ਹਾਂ ਬਾਈ, ਇਹਦੀ ਉਮਰ ਹੈਗੀ ਬਾਈ ਸੱਤ ਕੁ ਮਹੀਨੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਜੀ?
ਇਹਦਾ ਰੇਟ ਬਾਈ ਸਤਾਰਾਂ ਹਜ਼ਾਰ ਰੁਪਈਆ।
ਤੋਰ ਦੇ ਇਹਨੂੰ ਮਾੜਾ। ਦੋਸਤੋ ਰੇਟ ਸਤਾਰਾਂ ਹਜ਼ਾਰ, ਉਮਰ ਸੱਤ ਕੁ ਮਹੀਨੇ ਬਾਈ ਦੱਸਦਾ। ਸੋਹਣੀ ਗਾਂ ਬਣਨਾ ਨੇ ਕਿਉਂਕਿ ਢਾਂਚਾ ਇਹਦਾ ਚੰਗਾ ਹੈ, ਨਰੋਆ ਹੈ। ਇਹਦਾ ਰੇਟ ਸਤਾਰਾਂ ਹਜ਼ਾਰ ਤੇ ਦੂਜੀ ਦਾ ਰੇਟ ਬੱਤੀ ਹਜ਼ਾਰ, ਉਣੰਜਾ ਹਜ਼ਾਰ ਜੋੜੇ ਦੀ ਕੀਮਤ ਹੈ। ਬਾਕੀ ਗੱਲਬਾਤ ਕਰ ਲਿਓ ਮੌਕੇ ਤੇ ਕੀ ਮਾਨਤਾਨ ਇਹਨਾਂ 'ਚ ਹੁੰਦਾ। ਆਓ ਗਾਵਾਂ ਬਾਰੇ ਥੋੜੀ ਜਾਣਕਾਰੀ ਲੈਂਦੇ। ਪਹਿਲੇ ਨੰਬਰ ਤੇ ਜਰਸੀ ਪੱਖ 'ਚ ਪੈਂਦੀ ਵੈੜ ਹੈ ਕਾਫੀ ਕਲਰ ਦੀ। ਕਿੰਨਵਾਂ ਸੂਆ ਸੂਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਹਿਲਾ ਸੂਆ ਤੇ ਚਾਰ ਦੰਦ ਆ ਬਾਈ। ਇਹ ਤੀਜਾ ਦਿਨ ਆ ਬਾਈ।
ਠੀਕ ਹੈ, ਬੱਚਾ ਇਹਦੇ ਨਾਲ ਬਾਈ, ਇਹਦਾ ਰੇਟ ਕੀ ਰਹੂਗਾ?
ਵੱਛਾ ਬਾਈ ਇਹਦਾ ਮਰ। ਇਹਦਾ ਰੇਟ ਬਿਆਸੀ ਹਜ਼ਾਰ ਰੁਪਈਆ ਬਾਈ।
ਤੋਰੀ ਦੋ ਸੌ ਬਿਆਸੀ ਹਜ਼ਾਰ ਇਹਦਾ ਰੇਟ ਹੈ। ਸੂਆ ਪਹਿਲਾ ਹੈ, ਚਾਰ ਦੰਦ ਹੈ, ਹੱਥੀਂ ਚੁਆਈ ਵਾਲਾ ਥਣ। ਸੁਬਾਹ ਹੀ ਵੀਡੀਓ ਬਣਾ ਰਹੇ ਆ, ਚੜ੍ਹਦਾ ਸੂਰਜ ਹੈ ਤੇ ਇਹ ਚੁਆਈ ਇਹਦੀ ਹੋਣ ਵਾਲੀ ਹੈ। ਲੰਬਾਈ ਲੰਬੂਈ ਚੰਗੀ ਹੈ, ਸੋਹਣੇ ਬੱਚੇ ਜਰਸੀ ਦੇ ਪਾਊਗੀ। ਥਣ ਹੱਥੀਂ ਚੁਆਈ ਵਾਸਤੇ ਬਹੁਤ ਵਧੀਆ ਰਹੂਗਾ। ਡਿਮਾਂਡ ਰੱਖੀ ਹੈ ਬਿਆਸੀ ਹਜ਼ਾਰ ਰੁਪਏ। ਹਵਾਨਾ ਕਾਫੀ ਚੌੜਾ ਹੈ। ਇਹ ਤੋਂ ਅੱਗੇ ਐਚ ਐਫ ਬਈ, ਇਹ ਕਿੰਨਵਾਂ ਸੂਆ,
ਇਹ ਪਹਿਲਾ ਸੂਆ ਤੇ ਵੀ ਪਰਸੋਂ ਸੁਬਾਹ ਹੀ ਸੂਈ ਆ ਬਾਈ, ਦੋ ਦੰਦ ਆ ਓਰੀਜਨਲ ਇਹ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਈਆ ਬਾਈ।
ਤੋਰੀ ਦੋ ਸੌ ਪਝੱਤਰ ਹਜ਼ਾਰ ਰੇਟ, ਦੋ ਦੰਦ, ਇਹਦੇ ਨਾਲ ਵੀ ਵੱਛਾ ਤੇ ਇਹ ਪਰਸੋਂ ਹੀ ਇਹ ਸੂਈ ਹੈ।
ਮਗਰ ਵੱਛਾ ਬਾਈ ਇਹਦੇ।
ਥਣ ਇਹਦੇ ਵੀ ਠੀਕ ਹੈ, ਸੋਹਣੇ ਆ। ਜਦੋਂ ਪੂਰੇ ਦੁੱਧ ਤੇ ਆਊਗੀ ਉਦੋਂ ਨੂੰ ਪਿਛਲਾ ਥਣ ਵੀ ਚੰਗਾ ਨਿਖਰ ਜੂਗਾ। ਅਗਲਾ ਥਣ ਤਾਂ ਬਹੁਤ ਵਧੀਆ ਹੱਥੀਂ ਚੁਆਈ ਵਾਲਾ ਹੈਗਾ ਹੀ ਹੈ। ਢਾਂਚਾ ਸੋਹਣਾ ਦੋਸਤੋ, ਪਝੱਤਰ ਹਜ਼ਾਰ ਚ ਗਰਮੀ ਦੀ ਰੁੱਤ ਹੈ, ਸੋਹਣੀ ਗਾਂ ਮਿਲ ਜੂਗੀ ਜਿਹਨੇ ਖਰੀਦਣੀ ਹੈ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਵੀ ਚੁਆਈ ਹਜੇ ਹੋਣੀ ਹੈ। ਹਵਾਨਾ ਉਸ ਹਿਸਾਬ ਤੇ ਜੱਜਮੈਂਟ ਕਰ ਲਿਓ। ਭਰਿਆ ਹਵਾਨਾ ਤੁਸੀਂ ਇਸ ਟਾਈਮ ਇਹਦਾ ਦੇਖ ਰਹੇ ਹੋ। ਇੱਕ ਥੋੜਾ ਕ੍ਰਾਸ ਅੰਗ। ਜਸਵੰਤ ਭਾਈ, ਕਿੰਨਵਾਂ ਸੂਆ ਸੂਈ?
ਇਹ ਤੀਜਾ ਸੂਆ ਸੂਈ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਨੂੰ ਬਈ ਚੌਥਾ ਦਿਨ ਆ ਤੇ ਨੌ ਕਿਲੋ ਬੋਲਾ ਦੁੱਧ ਬਾਰਾਂ ਤੇਰਾਂ ਕਿਲੋ ਦੇ ਦੂਗੀ ਬਾਈ।
ਠੀਕ ਹੈ, ਕੀ ਭਾਰਨ ਹੈ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਬਾਈ, ਮਗਰ ਇਹਦੇ ਵੱਛੀ ਆ ਬਾਈ।
ਤੋਰ। ਠੀਕ ਹੈ, ਤੋਰ ਦੇ ਬਈ। ਦੋਸਤੋ, ਬੱਚਾ ਵੱਛੀ, ਸੂਆ ਤੀਜਾ, ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਗਾਂ, ਪੰਤਾਲੀ ਹਜ਼ਾਰ ਇਹਦਾ ਰੇਟ ਹੈ ਤੇ ਵੱਛੀ ਇਹਦੇ ਨਾਲ ਸਾਹਮਣੇ ਤੁਸੀਂ ਦੇਖੋ।
ਸੀਲ ਠੰਡੀ ਬਹੁਤ ਆ ਬਾਈ, ਕੋਈ ਭੈਣ ਭਰਾ ਤਿੰਨ ਟਾਈਮ ਤਸੱਲੀ ਕਰ ਲੈ, ਕੋਈ ਚੱਕਰ ਨਹੀਂ।
ਠੀਕ ਹੈ, ਇਸ ਟਾਈਮ ਦੁੱਧ ਦੋਸਤੋ ਨੌ ਕਿਲੋ ਹੈ ਬੌਲਾ, ਚੌਥੇ ਦਿਨ ਬਾਰਾਂ ਕਿਲੋ ਦੁੱਧ ਦੇ ਹਿਸਾਬ ਤੇ ਤੁਸੀਂ ਇਸ ਗਾਂ ਨੂੰ ਖਰੀਦ ਸਕਦੇ ਹੋ। ਜਰਸੀ ਨਾਲ ਕ੍ਰਾਸ ਹੈ। ਗਰਮੀ ਇਹਨਾਂ ਨੇ ਘੱਟ ਮਨਾਉਣੀ ਹੁੰਦੀ ਹੈ। ਇੱਕ ਗਾਂ ਤੁਹਾਨੂੰ ਦਿਖਾਉਣੇ ਆ ਇਹ। ਜਸਵੰਤ ਭਾਈ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਤੇ ਬਾਈ ਚਵਾਈ ਦੀ ਛੇ ਵਜੇ ਦੀ ਹੋਈ ਆ।
ਠੀਕ ਹੈ,
ਇਹਨੂੰ ਬਾਈ ਤੇਈ ਦਿਨ ਹੋ ਗਏ, ਵੀਹ ਕਿਲੋ ਡੱਬੇ ਮਾਰਨ ਵਾਲਾ ਦੁੱਧ ਐਨ ਕੰਡੇ ਵਾਲਾ ਬਾਈ, ਐਨ ਨਰੋਲ।
ਇਹ ਅੱਜ ਹੀ ਲੈਂਦੀ ਹੈ?
ਹਾਂ ਬਾਈ, ਹੁਣੇ ਲਿਆਂਦੀ ਆ, ਮੰਨ ਕੇ ਚਲੋ ਧਾਰਾ ਮਾਰ ਕੇ ਵੀਹ ਕਿਲੋ ਦੀ ਆਪਣੀ ਗਾਰੰਟੀ, ਕੋਈ ਭੈਣ ਭਰਾ ਚੋਲੇ।
ਠੀਕ ਹੈ,
ਸੁਬਾਹ ਦੀ ਚੋਈ ਹੋਈ ਆ, ਇਹਦੀ ਚਵਾਈ ਹੋਈ ਆ ਬਾਈ।
ਰੇਟ ਇਹਦਾ ਕੀ ਰਹੂ?
ਇਹਦਾ ਸੱਤਰ ਹਜ਼ਾਰ ਰੁਪਿਆ, ਮਗਰ ਵੱਛੀ ਆ ਬਾਈ ਇਹਦੇ। ਅੱਜ ਬਾਈ ਤੇਈ ਦਿਨ ਹੋ ਗਏ ਸੂਈ ਨੂੰ ਬਾਈ।
ਬਾਈਆਂ ਤੇਈਆਂ ਦਿਨਾਂ ਦੀ ਸੂਈ, ਬੱਚਾ ਵੱਛੀ ਹੈ ਨਾਲ, ਵੀਹ ਲੀਟਰ ਕੋਈ ਵੀ ਭਰਾ ਮਿਹਨਤੀ ਦੋ ਟਾਈਮ ਤਿੰਨ ਟਾਈਮ ਕਰ ਸਕਦਾ। ਥਣ ਹੱਥੀ ਚੁਆਈ ਵਾਲੇ ਆ।
ਸੂਆ ਤੀਜਾ ਬਾਈ,
ਠੀਕ ਹੈ, ਸੂਆ ਤੀਜਾ। ਰੇਟ ਇਹਦਾ ਦੁਬਾਰਾ ਬੋਲੋ।
ਸੱਤਰ ਹਜ਼ਾਰ ਰੁਪਿਆ ਬਾਈ।
ਸੱਤਰ ਹਜ਼ਾਰ ਦੋਸਤੋ ਰੇਟ ਹੈ। ਹੱਥੀਂ ਚੁਆਈ ਵਾਲਾ ਥਣ, ਹਵਾਨਾ ਜਿਹੜਾ ਹੁਣ ਤੁਸੀਂ ਖਾਲੀ ਜਿਹਦੇ ਹਿਸਾਬ ਤੇ ਜੱਜਮੈਂਟ ਕਰਿਓ। ਸਵੇਰ ਛੇ ਵਜੇ ਬਾਈ ਕਹਿੰਦਾ ਇਹਦੀ ਮਿਲਕਿੰਗ ਹੋਈ ਵੀ ਹੈ, ਇਹ ਖਾਲੀ ਹੈ ਇਸ ਟਾਈਮ ਹਵਾਨੇ 'ਚੋਂ। ਫਿਰ ਵੀ ਹਵਾਨਾ ਸੋਹਣਾ ਭਰਨਾ ਸ਼ੁਰੂ ਕਰਤਾ ਇਹਨੇ, ਸ਼ਾਮ ਹੁੰਦੀ ਹੁੰਦੀ ਚੰਗੀ।
ਲੇਵਾ ਬਹੁਤ ਜ਼ਿਆਦੇ ਆ ਬਾਈ ਇਹਦਾ, ਸ਼ਾਮ ਨੂੰ ਜਾਂ ਫਸ ਜਾਂਦੀ ਆ ਮਾਲਕਾਂ ਦੇ।
ਠੀਕ ਹੈ,
ਬਾਕੀ ਵੇਖੀ ਹੋਈ ਆ ਬਾਈ ਤੋਂ, ਪਰਸੋਂ ਚੌਥੇ ਦੋ ਗਾਈਆਂ ਉਹ ਤੋਂ ਹੋਰ ਲੈ ਆਇਆ ਸੀਗਾ।
ਓਕੇ।
ਹਾਂਜੀ।
ਸੋ ਇਹ ਦੱਸੋ ਸੱਤਰ ਹਜ਼ਾਰ ਰੇਟ ਹੈ। ਇੱਕ ਲਾਸਟ ਉੱਤੇ ਹੋਰ ਗਾਂ ਦਿਖਾ ਦਿਓ।
ਤੇ ਬਾਈ ਜੀ ਦੂਜਾ ਸੂਆ ਤੇ ਇੱਕ ਹਫਤਾ ਬਾਕੀ, ਇਹਨੇ ਪਹਿਲਾਂ ਨੇ ਸੋਲਾਂ ਕਿਲੋ ਦੁੱਧ ਦਿੱਤਾ ਬਾਈ।
ਹੂੰ ਰੇਟ ਇਹਦਾ ਤੋਰ।
ਰੇਟ ਇਹਦਾ ਪੈਂਹਠ ਹਜ਼ਾਰ ਰੁਪਿਆ ਬਾਈ।
ਸੋ ਪੈਂਹਠ ਹਜ਼ਾਰ ਦੋਸਤੋ ਰੇਟ, ਪੰਤਾਲੀ ਤੋਂ ਬਿਆਸੀ ਤੱਕ ਦੇ ਭਾਅ ਸੀਗੇ, ਜਿਹਦੇ ਚੋਂ ਇਹ ਗਾਂ ਪੈਂਹਠ ਹਜ਼ਾਰ ਇਹਦਾ ਰੇਟ। ਹਜੇ ਦਿਨ ਲੈਂਦੀ ਹੈ ਸੂਣ ਚ ਹਫਤਾ। ਜਰਸੀ ਐਚ ਐਫ ਕ੍ਰਾਸ ਹੈ।
ਲਿਆ ਬਾਈ।
ਬਹੁਤ ਪਿਆਰੀ ਵੈੜ ਆ ਬਾਈ, ਜਿਆਦਾ ਜਦੋਂ ਤਿਆਰੀ ਹੋ ਗਈ ਨਾ ਉਦੋਂ ਦੱਸੂਗੀ ਮੈਂ ਕੀ ਚੀਜ਼ ਆ।
ਹੂੰ
ਦੁੱਧ ਹੀ ਪਹਿਲਾਂ ਨੇ ਸੋਲਾਂ ਕਿਲੋ ਐਨ ਕੰਡੇ ਵਾਲਾ ਤਾਂ ਆਈ ਆਪਣੇ ਖਾਸ ਮਿੱਤਰ ਕੋਲ ਹੀ ਹੈ।
ਠੀਕ ਹੈ। ਸੋ ਦੋਸਤੋ ਰੇਟ ਇਹਦਾ ਪੈਂਹਠ ਹਜ਼ਾਰ। ਸੋ ਇਹ ਨਗ ਅੱਜ ਦੀ ਵੀਡੀਓ ਦੇ ਸੀਗੇ ਵਿਕਰੀ ਵਾਲੇ, ਤੁਸੀਂ ਦੇਖ ਲਿਓ, ਜਿਹੜਾ ਤੁਹਾਨੂੰ ਪਸ਼ੂ ਜਚੇਗਾ ਉਹਦੀ ਤਸੱਲੀ ਕਰ ਲਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।